ਬਟਾਲਾ ਦੀ ਤੰਗ ਸੜਕ ਤੇ ਝੋਕ ਲੱਗਣ ਕਾਰਨ ਵਾਪਰੇ ਹਾਦਸੇ ਦੌਰਾਨ ਦੋ ਗੱਡੀਆਂ ਸੜਕ ਵਿਚਕਾਰ ਪਲਟੀਆਂ, ਇੱਕ ਜ਼ਖਮੀ, ਜਾਨੀ ਨੁਕਸਾਨ ਤੋਂ ਬਚਾ, ਪੁਲਿਸ ਟੀਮ ਨੇ ਪਹੁੰਚ ਪਲਟੀਆਂ ਗੱਡੀਆਂ ਕੀਤੀਆਂ ਸਿੱਧੀਆਂ। ਬਟਾਲਾ ਵਿੱਚ ਬੇਰਿੰਗ ਕਾਲਜ ਦੇ ਨਜ਼ਦੀਕ ਤੰਗ ਸੜਕ ਤੇ ਸੜਕ ਕਿਨਾਰੇ ਖੜ੍ਹੀ ਗੱਡੀ ਵਿੱਚ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਪਿਛਲੇ ਪਾਸੇ ਤੋਂ ਟਕਰਾਉਣ ਕਾਰਨ ਵਾਪਰੇ ਹਾਦਸੇ ਵਿੱਚ ਦੋਵੇਂ ਗੱਡੀਆਂ ਸੜਕ ਵਿਚਕਾਰ ਪਲਟ ਗਈਆਂ। ਸੜਕ ਕਿਨਾਰੇ ਖੜ੍ਹੀ ਗੱਡੀ ਦੇ ਪੀੜਤ ਮਾਲਿਕਾਂ ਅਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹ ਆਪਣੀ ਗੱਡੀ ਖੜ੍ਹੀ ਕਰਕੇ ਫੁੱਲ ਬੂਟਿਆਂ ਦੀ ਨਰਸਰੀ ਵਿੱਚੋਂ ਫੁੱਲ ਬੂਟੇ ਲੈਣ ਗਏ ਸੀ ਤਾਂ ਅਚਾਨਕ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਉਹਨਾਂ ਦੀ ਖੜ੍ਹੀ ਗੱਡੀ ਵਿੱਚ ਪਿੱਛੋਂ ਆਣ ਵੱਜੀ, ਜਿਸ ਦੇ ਕਾਰਨ ਦੋਵੇਂ ਗੱਡੀਆਂ ਸੜਕ ਵਿਚਕਾਰ ਪਲਟ ਗਈਆਂ। ਪਿੱਛੋਂ ਵੱਜਣ ਵਾਲੀ ਗੱਡੀ ਦਾ ਚਾਲਕ ਸਿਰ ਵਿੱਚ ਸੱਟ ਵੱਜਣ ਕਾਰਨ ਜ਼ਖਮੀ ਹੋ ਗਿਆ, ਉਸ ਨੂੰ ਹਸਪਤਾਲ ਭੇਜਿਆ ਗਿਆ ਹੈ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਲੇਕਿਨ ਦੋਵੇਂ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ। ਮੌਕੇ ਪਹੁੰਚੀ ਬਟਾਲਾ ਟ੍ਰੈਫਿਕ ਪੁਲਿਸ ਟੀਮ ਨੇ ਦੋਵੇਂ ਪਲਟੀਆਂ ਗੱਡੀਆਂ ਨੂੰ ਲੋਕਾਂ ਦੀ ਮਦਦ ਨਾਲ ਸਿੱਧਾ ਕੀਤਾ ਹੈ।
ਬਲਵਿੰਦਰ ਸਿੰਘ ਜੀ।
ਕੀ ਗੱਲ ਕੀ ਹੋਈ ਭਾਈ ਇਹ ਸਾਰੀ ਘਟਨਾ?
ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਅ, ਇੱਥੇ ਨਰਸਰੀ ਦੇ ਕੋਲ ਖ- ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦਦਾ, ਬੱਚੇ ਨਾਲ ਸੀਗੇ। ਚੰਗੀ ਕਿਸਮ ਇਹ ਸੀ ਕਿ ਉਹ ਅਜੇ ਅ, ਬਹਿਣ ਤੋਂ ਦੋ ਚਾਰ ਮਿੰਟ ਪਹਿਲਾਂ ਹੀ ਗੱਡੀ ਬੜੀ ਸਪੀਡ ਵਿੱਚ ਆਈ ਆ। ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ। ਜਦੋਂ ਇਹ ਗੱਡੀ ਜੋ ਇੰਨੀ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ। ਗੱਡੀ ਪਲਟੀ ਹੋਣ ਤੋਂ ਬਾਅਦ 'ਚ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ। ਅਸੀਂ ਇੱਥੇ ਪਹੁੰਚੇ ਆ। ਆ ਕੇ ਪਹੁੰਚ ਕੇ ਤੇ ਮੁੰਡੇ ਨੂੰ ਕੱਢਿਆ ਵਾ, ਉਹਦੇ ਸਿਰ 'ਚ ਸੱਟ ਲੱਗੀ ਆ। ਉਹਨੂੰ ਅਸੀਂ ਆਪ ਹੀ ਫਿਰ ਹਸਪੀਟਲ ਲੈ ਕੇ ਗਏ ਆ।
ਦੋਨੋਂ ਗੱਡੀਆਂ ਪਲਟ ਗਈਆਂ ਸੀ?
ਦੋ ਦੋਨੇ, ਦੂਜੀ ਗੱਡੀ ਜਿਹੜੀ ਠੀਕ ਆ, ਉਹ ਗੱਡੀ ਠੀਕ ਆ, ਸਹਿ ਸਿੱਧੀ ਖੜੀ ਰਹੀ ਆ, ਪਰ ਦੋ ਪਾਸੇ ਵੱਜ ਕੇ ਘੁੰਮ ਗਈ ਗੱਡੀ ਉਹ। ਤੇ ਇਹਨਾਂ ਬਹੁਤ ਵਧੀਆ ਪ੍ਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ, ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲੋਂ ਟੱਚ ਨਹੀਂ ਕੀਤੀ। ਗੱਡੀ ਪਲਟੀ ਹੋ ਗਈ, ਗੱਡੀ ਬਿਲਕੁਲ ਡੈਮੇਜ ਹੋ ਗਈ ਆ, ਦੂਸਰੀ ਵੀ ਡੈਮੇਜ ਹੋ ਗਈ ਆ। ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ, ਉਹਦਾ ਵੀ ਬਚਾਅ ਹੋ ਗਿਆ ਵਾ।
ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਕੱਲਾ ਸੀਗਾ, ਕੱਲਾ ਸੀਗਾ। ਉਹਨੂੰ ਪੁੱਛਿਆ ਵੀ ਹੋਇਆ ਕਿ ਉਹ ਉਹਦੇ ਕਹਿਣ ਮੁਤਾਬਕ ਗੱਡੀ 'ਚ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ। ਉਹ ਨੀਂਦ ਆਉਣ ਕਰਕੇ ਜਿਹੜੇ ਹਾਦਸਾ ਹੋਇਆ।
ਇਹ ਹਾਦਸਾ ਇਦਾਂ ਹੈ ਵੀ ਸਾਡੀ ਗੱਡੀ ਆ ਉੱਥੇ ਅੰਦਰ, ਅਸੀਂ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ, ਬਿਲਕੁਲ ਨਾਲ ਲੱਗ ਕੇ ਪਾਰਕ ਕੀਤੀ ਆ, ਤੇ ਪਿੱਛੋਂ ਇਹ ਗੱਡੀ ਬਹੁਤ ਹੀ ਸਪੀਡ 'ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆਹ ਸਾਡੀ ਗੱਡੀ ਦੋ ਚੱਕਰ ਖਾ ਕੇ ਡਿੱਗ ਗਈ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਦੇ। ਇਹਨੇ ਪਿੱਛੋਂ ਐਡੀ ਜ਼ੋਰ ਦੀ ਵੱਜੀ ਆ ਆ ਕੇ। ਪਤਾ ਇਹੀ ਇੱਥੋਂ ਤੱਕ ਹੀ ਅਸੀਂ ਅੰਦਰ ਫੁੱਲ ਖਰੀਦਣ ਦੇ ਸੀ ਤੇ ਬਾਹਰ ਆ ਕੇ ਜਦੋਂ ਨਿਕਲੇ ਉਦੋਂ ਵੇਖਿਆ ਆ ਕੇ ਸਾਡੀ ਵੀ ਗੱਡੀ ਪਲਟੀ ਆ ਤੇ ਉਹਦੇ ਵੀ ਪਲਟੀ ਆ। ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ। ਉਹ ਓਵਰ ਸਪੀਡ, ਓਵਰ ਸਪੀਡ, ਬਹੁਤ ਜ਼ਿਆਦਾ ਓਵਰ ਸਪੀਡ ਸੀ। ਇੱਕ ਸੌ ਸੱਠ ਸੱਤਰ ਦੀ ਸਪੀਡ ਤੇ ਗੱਡੀ, ਇੱਕ ਸੌ ਅੱਸੀ ਦੀ ਸਪੀਡ ਤੇ ਗੱਡੀ ਹੋਊਗੀ ਉਹ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗਿਆ?
ਕੋਈ ਜਾਨੀ ਨੁਕਸਾਨ ਸਾਡਾ ਸਾਡਾ ਤੇ ਕੋਈ ਵੀ ਵਿੱਚ ਨਹੀਂ, ਅਸੀਂ ਫੁੱਲ ਖਰੀਦ ਰਹੇ, ਠੀਕ ਆ। ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ, ਮਤਲਬ ਜੋ ਵੀ ਗੱਡੀ ਦਾ ਅ, ਨੁਕਸਾਨ ਆ ਪੂਰਾ ਕਰ ਸਕ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ। ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਆ।
ਭਾਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ ਜੀ?
ਭਾਈ, ਅਸੀਂ ਥੋੜਾ ਲੇਟ ਆਏ ਦੱਸਣ ਮ- ਅਹ ਅ, ਪ- ਪਤਾ ਲੱਗਾ ਵੀ ਜਿਹੜੀ ਆਹ ਗੱਡੀ ਜਿਹੜੀ ਹੈ ਇਹ ਜਲੰਧਰ ਸਾਈਡ ਤੋਂ ਬਟਾਲੇ ਨੂੰ ਜਾ ਰਹੀ, ਉਹ ਗੱਡੀ ਜਿਹੜੀ ਹੈ ਉਹ ਉੱਥੇ ਖਲੋਤੀ, ਉਹ ਨਰਸਰੀ 'ਚ ਫੁੱਲ ਖਰੀਦ ਰਹੇ ਸੀ ਤੇ ਜਦੋਂ ਇਹ ਜਾਂਦੇ ਦੀ ਝੋਕ ਲੱਗ ਗਈ ਆ, ਇਹ ਥੋੜ੍ਹਾ ਉਹਦਾ ਸੀ- ਸੱਟ ਲੱਗੀ ਇਹਦੇ ਤੇ ਕੋਈ ਦੱਸਣ ਦੇ ਹਾਲਾਤ ਨਹੀਂ। ਉਸ ਵੇਲੇ ਇਹਨਾਂ ਨੂੰ ਹਸਪਤਾਲ ਲੈ ਗਏ ਆ ਜਿਹੜੇ ਜਿਨ੍ਹਾਂ ਦੀ ਗੱਡੀ ਸੀ ਉਹ ਦੂਜੀ।
ਇਹ ਪਿੱਛੋਂ ਵੱਜੀ ਗੱਡੀ ਉਹਦੇ?
ਇਹ ਇਹ ਹਜੇ ਉਹ ਖਲੋਤੀ ਦੇ ਵਿੱਚ ਮਾਰੀ ਆ।
ਤੇ ਦੋਨੋਂ ਪਲਟ ਗਈਆਂ ਸੀ?
ਆ ਦੋਵੇਂ ਪਲਟੀਆਂ ਦੋਵੇਂ ਜੀ, ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹ ਵੀ ਸਿੱਧੀ ਕਰਾ ਕੇ ਤੇ ਚੌਂਕੀ ਘਲਾਤੀ ਅਰਬਨ ਸਟੇਟ।
ਜਾਨੀ ਨੁਕਸਾਨ ਨਹੀਂ ਹੋਇਆ ਕੋਈ? ਜਾਨੀ ਨੁਕਸਾਨ ਨਹੀਂ ਹੋਇਆ ਕੋਈ?
ਜਾਨੀ ਨੁਕਸਾਨ ਨਹੀਂ ਕੋਈ, ਬਚਾ ਜੇ ਹਲੇ।